ਹਾਂਜੀ, ਵਾਹਿਗੁਰੂ ਸੁੱਖ ਰੱਖੇ। ਕਈਆਂ ਦਾ ਕਹਿਣਾ ਆ ਕਿ ਜੀ ਸਾਡੀਆਂ ਮੁਰਗੀਆਂ 4.5 ਮਹੀਨੇ ਦੀਆਂ ਹੋ ਗਈਆਂ, 5 ਮਹੀਨੇ ਦੀਆਂ ਹੋ ਗਈਆਂ, ਪਰ ਹਜੇ ਤੱਕ ਮੁਰਗੀਆਂ ਆਂਡੇ ਦੇਣ ਨਹੀਂ ਲੱਗੀਆਂ ਹੈਗੀਆਂ। ਕਈਆਂ ਦਾ ਇਹ ਵੀ ਕਹਿਣਾ ਆ ਕਿ ਜੀ ਸਾਡੀਆਂ ਮੁਰਗੀਆਂ 7 ਮਹੀਨੇ ਦੀਆਂ ਹੋ ਗਈਆਂ, 8 ਮਹੀਨੇ ਦੀਆਂ ਹੋ ਗਈਆਂ, ਪਰ ਹਜੇ ਤੱਕ ਆਂਡੇ ਦੇਣ ਨਹੀਂ ਲੱਗੀਆਂ ਹੈਗੀਆਂ। ਸੋ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਸੌਖਾ ਜਿਹਾ ਤਰੀਕਾ ਦੱਸਣ ਲੱਗੇ ਆ, ਜਿਹੜਾ ਤਰੀਕਾ ਤੁਸੀਂ 10-15 ਦਿਨ ਮੁਰਗੀਆਂ ਦੇ ਲਈ ਵਰਤਣਾ ਆ ਤੇ ਉਸ ਦੇ ਨਾਲ ਮੁਰਗੀਆਂ ਤੁਹਾਡੀਆਂ ਜਿਹੜੀਆਂ ਆਂਡੇ ਦੇਣ ਲੱਗ ਪੈਣਗੀਆਂ। ਪਰ ਤੁਹਾਡੀਆਂ ਮੁਰਗੀਆਂ ਜੀ 4 ਮਹੀਨੇ ਜਾਂ 4.5 ਮਹੀਨੇ ਤੋਂ ਉੱਪਰ ਹੋਣੀਆਂ ਚਾਹੀਦੀਆਂ ਨੇ। ਇਸ ਤੋਂ ਜੇਕਰ ਆਪਾਂ ਘੱਟ ਉਮਰ ਦੀਆਂ ਮੁਰਗੀਆਂ ਕਹੀਏ ਵੀ ਘੱਟ ਉਮਰ ਦੀਆਂ ਮੁਰਗੀਆਂ ਤੋਂ ਆਂਡੇ ਲੈਣੇ ਆ, 3 ਮਹੀਨੇ ਦੀਆਂ ਤੋਂ ਜਾਂ 3.5 ਮਹੀਨੇ ਦੀਆਂ ਤੋਂ ਜੀ, ਉਸ ਦੇ ਲਈ ਤਾਂ ਫਿਰ ਉਹੀ ਆ ਕਿ ਬਾਜ਼ਾਰੂ ਫੀਡ ਪਾਈ ਜਾਓ ਤੇ ਉਹਨਾਂ ਤੋਂ ਇਹ ਕਹਿ ਲਓ ਵੀ ਸਿੱਧੇ ਸ਼ਬਦਾਂ ਵਿੱਚ ਵੀ ਧੱਕੇ ਨਾਲ ਆਂਡੇ ਆ ਜਿਹੜੇ, ਆਂਡੇ ਕਾਹਦੇ ਫਿਰ ਉਹ ਤਾਂ ਛੋਟੀਆਂ ਛੋਟੀਆਂ ਜੀ ਆਂਡੀਆਂ ਹੁੰਦੀਆਂ ਨੇ, ਵੀ ਉਹ ਲੈ ਲਓ। ਸੋ ਆ ਜਾਓ ਆਪਾਂ ਤੁਹਾਨੂੰ ਤਰੀਕਾ ਦੱਸਦੇ ਹਾਂ ਜਿਸ ਦੇ ਨਾਲ ਤੁਹਾਡੀਆਂ ਜਿਹੜੀਆਂ ਮੁਰਗੀਆਂ ਨੇ ਉਹ ਆਂਡੇ ਦੇਣ ਲੱਗ ਪੈਣਗੀਆਂ। ਦੇਖੋ ਜੀ, ਆਪਾਂ ਲੈਣਾ ਆ ਘਰੋਂ ਘਰੇਲੂ ਜਿਹੜਾ ਆਪਾਂ ਆਟਾ ਆਪਣੇ ਘਰੇ ਵਰਤਦੇ ਆ ਰੋਟੀ ਬਣਾਉਣ ਦੇ ਲਈ। ਸਭ ਤੋਂ ਪਹਿਲਾਂ ਆਪਾਂ ਲੈਣਾ ਆ ਆਟਾ, ਠੀਕ ਆ ਜੀ, ਆਟਾ ਲੈ ਲੈਣਾ ਆ। ਇਹ ਆਮ ਆਪਣੇ ਆਮ ਕੀ ਜੀ, ਇਹ ਤਾਂ ਆਪਣੇ ਘਰਾਂ ਵਿੱਚ ਹੁੰਦਾ ਹੀ ਆ, ਆਪਾਂ ਜਿਉਂਦੇ ਹੀ ਆਟੇ ਨਾਲ ਆ। ਤੇ ਦੂਜੇ ਨੰਬਰ ਤੇ ਤੁਸੀਂ ਲੈਣੀ ਆ ਜੀ ਲਾਲ ਮਿਰਚ। ਲਾਲ ਮਿਰਚ ਲੈ ਲਓ, ਚਾਹੇ ਤੁਸੀਂ ਹਰੀ ਮਿਰਚ ਲੈ ਲਓ, ਇਹ ਤੁਹਾਡੀ ਆਪਣੀ ਮਰਜ਼ੀ ਆ, ਪਰ ਜੇਕਰ ਤੁਸੀਂ ਲਾਲ ਮਿਰਚ ਲੈਂਦੇ ਆ ਤਾਂ ਸਭ ਤੋਂ ਜ਼ਿਆਦਾ ਵਧੀਆ ਆ। ਇੱਧਰ ਆਪਾਂ ਹਰੀ ਮਿਰਚ ਦਾ ਵੀ ਇਸਤੇਮਾਲ ਕਰਨ ਲੱਗੇ ਆ ਤੇ ਲਾਲ ਮਿਰਚ ਦਾ ਵੀ ਇਸਤੇਮਾਲ ਕਰਨ ਲੱਗੇ ਆ, ਪਰ ਜੇਕਰ ਤੁਸੀਂ ਲਾਲ ਮਿਰਚ ਲੈਂਦੇ ਆ ਉਹ ਸਭ ਤੋਂ ਜ਼ਿਆਦਾ ਵਧੀਆ। ਉਹ ਵੀ ਤੁਹਾਨੂੰ ਆਪਾਂ ਦੱਸ ਦਿੰਨੇ ਆ ਵੀ ਕਿਉਂ। ਦੇਖੋ, ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜੀਆਂ ਮਿਰਚ ਆ ਉਹਨੂੰ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ, ਆਪਾਂ ਲਾਲ ਮਿਰਚ ਵੀ ਪਾਈ ਆ ਤੇ ਹਰੀ ਮਿਰਚ ਵੀ ਆ ਜਿਹੜੀ ਆਟੇ ਦੇ ਵਿੱਚ ਪਾਈ ਆ। ਦੇਖੋ ਜੀ, ਵੀਡੀਓ ਐਂਡ ਤੱਕ ਦੇਖਿਓ, ਐਦਾਂ ਹੀ ਨਾ ਚਲੇ ਜਾਇਓ ਸਕਿੱਪ ਕਰਕੇ ਵੀ ਬਸ ਆਟੇ ਦੇ ਵਿੱਚ ਮਿਰਚਾਂ ਦੱਸੀਆਂ ਵੀ ਇਹ ਚੱਕ ਕੇ ਪਾ ਦਿਓ ਤੁਸੀਂ ਜਾ ਕੇ। ਪਹਿਲਾਂ ਧਿਆਨ ਦੇ ਨਾਲ ਦੇਖ ਲਿਆ ਕਰੋ, ਐਂਡ ਤੱਕ ਵੀਡੀਓ ਦੇਖਿਆ ਕਰੋ, ਗੱਲ ਨੂੰ ਸਮਝਿਆ ਕਰੋ, ਫੇਰ ਹੀ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਵਧੀਆ ਮਿਲਣਾ ਆ। ਤੇ ਜਿਹੜੀ ਆਪਾਂ ਮਿਰਚ ਪਾਈ ਆ ਜੀ, ਲਾਲ ਮਿਰਚ ਹੋ ਗਈ, ਹਰੀ ਮਿਰਚ ਹੋ ਗਈ, ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਆਟੇ ਦੇ ਵਿੱਚ ਮਿਕਸ ਕਰ ਲੈਣਾ ਆ ਜੀ। ਧਿਆਨ ਨਾਲ ਤੁਸੀਂ ਦੇਖ ਸਕਦੇ ਆ, ਆਪਾਂ ਲਾਲ ਮਿਰਚ ਵੀ ਪਾਈ ਆ, ਆਪਾਂ ਹਰੀ ਮਿਰਚ ਵੀ ਪਾਈ ਆ। ਇਹ ਦੋਨੋਂ ਜਿਹੜੀਆਂ ਮਿਰਚਾਂ ਆ ਤੁਸੀਂ ਪਾ ਸਕਦੇ ਆ, ਪਰ ਆਪਾਂ ਤੁਹਾਨੂੰ ਇਹ ਸਲਾਹ ਦੇਵਾਂਗੇ ਵੀ ਤੁਸੀਂ ਲਾਲ ਮਿਰਚ ਦੀ ਹੀ ਵਰਤੋਂ ਕਰਿਓ। ਲਾਲ ਮਿਰਚ ਆ ਜਿਹੜੀ ਉਹ ਜ਼ਿਆਦਾ ਫਾਇਦੇਮੰਦ ਹੁੰਦੀ ਆ। ਦੇਖੋ ਜੀ, ਉਹਦੇ ਵਿੱਚ ਵਿਟਾਮਿਨ B ਆ ਜਿਹੜਾ ਹੁੰਦਾ ਆ, ਠੀਕ ਆ ਜੀ, ਉਹ ਮੁਰਗੀਆਂ ਦੇ ਲਈ ਜ਼ਿਆਦਾ ਫਾਇਦੇਮੰਦ ਹੁੰਦੀ ਆ ਜੇਕਰ ਆਪਾਂ ਲਾਲ ਮਿਰਚ ਵਰਤਦੇ ਹਾਂ। ਹਰੀ ਦੇ ਨਾਲੋਂ ਲਾਲ ਮਿਰਚ ਤੁਸੀਂ ਵਰਤਿਓ ਤੇ ਜ਼ਿਆਦਾ ਵਧੀਆ ਆ। ਸੋ ਆਟੇ ਦੇ ਵਿੱਚ ਤੁਸੀਂ ਮਿਰਚਾਂ ਆ ਜਿਹੜੀਆਂ ਚੰਗੀ ਤਰ੍ਹਾਂ ਮਿਕਸ ਕਰ ਲੈਣੀਆਂ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਆ, ਇਸ ਆਟੇ ਨੂੰ ਚੰਗੀ ਤਰ੍ਹਾਂ ਪਾਣੀ ਪਾ ਕੇ ਗੁੰਨ ਲੈਣਾ ਆ। ਜਿਵੇਂ ਆਪਾਂ ਰੋਟੀਆਂ ਬਣਾਉਣ ਦੇ ਲਈ, ਆਪਾਂ ਘਰੇ ਆਪਣੀਆਂ ਰੋਟੀਆਂ ਬਣਾਉਣ ਦੇ ਲਈ ਆਟਾ ਗੁੰਨਦੇ ਹਾਂ, ਐਦਾਂ ਹੀ ਤੁਸੀਂ ਮਿਰਚ ਜਿਹੜੀ ਆ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਤਾਂ ਉਸ ਤੋਂ ਬਾਅਦ ਜੀ ਤੁਸੀਂ ਉਸ ਆਟੇ ਦੀਆਂ ਬਣਾ ਲੈਣੀਆਂ ਰੋਟੀਆਂ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਜੀ, ਇਹ ਆਪਾਂ ਰੋਟੀਆਂ ਤਿਆਰ ਕੀਤੀਆਂ ਨੇ। ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਛੋਟੀਆਂ ਰੋਟੀਆਂ ਤਿਆਰ ਕਰਨੀਆਂ ਨੇ, ਪਤਲੀਆਂ ਰੋਟੀ ਤਿਆਰ ਕਰਨੀ, ਤੁਸੀਂ ਮੋਟੀਆਂ-ਮੋਟੀਆਂ ਰੋਟੀਆਂ ਜਿਹੜੀਆਂ ਤਿਆਰ ਕਰ ਸਕਦੇ ਆ ਜੀ। ਇੱਧਰ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਆ, ਆਪਾਂ ਵੀ ਮੋਟੀਆਂ ਰੋਟੀਆਂ ਹੀ ਤਿਆਰ ਕੀਤੀਆਂ। ਤੇ ਇੱਕ ਗੱਲ ਦਾ ਖਾਸ ਖਿਆਲ ਰੱਖਿਓ ਵੀ ਗਰਮ ਰੋਟੀ ਨਹੀਂ ਇਹਨਾਂ ਨੂੰ ਪਾਉਣੀ ਹੈਗੀ ਤੁਸੀਂ। ਇਹ ਨਾ ਹੋਵੇ ਵੀ ਤੁਸੀਂ ਹੁਣ ਹਜੇ ਰਾੜੀਆਂ ਨੇ ਚੁੱਲ੍ਹੇ 'ਤੇ ਜਾਂ ਗੈਸ 'ਤੇ, ਤਾਂ ਉਸੇ ਵੇਲੇ ਤੁਸੀਂ ਇਹਨਾਂ ਨੂੰ ਪਾਉਣ ਦੇ ਲਈ ਜਿਹੜੀਆਂ ਰੋਟੀਆਂ ਆ ਉਹ ਲੈ ਆਓ। ਐਦਾਂ ਨਹੀਂ ਕਰਨੀ ਤੁਸੀਂ। ਤੁਸੀਂ ਰੋਟੀਆਂ ਆ ਜਿਹੜੀਆਂ ਉਹਨੂੰ ਠੰਡੀਆਂ ਕਰਕੇ ਲੈ ਕੇ ਆਉਣਾ ਆ ਤੇ ਉਹ ਰੋਟੀਆਂ ਜੀ ਤੁਸੀਂ ਆਪਣੀਆਂ ਮੁਰਗੀਆਂ ਨੂੰ ਪਾ ਦੇਣੀਆਂ ਆ। ਇੱਧਰ ਤੁਸੀਂ ਦੇਖ ਲਓ, ਸਟਾਰਟਿੰਗ ਦੇ ਵਿੱਚ ਵੀ ਦੇਖਿਆ ਹੋਣਾ ਆਪਾਂ ਆਪਣੀਆਂ ਮੁਰਗੀਆਂ ਨੂੰ ਉਹੀ ਰੋਟੀਆਂ ਪਾਈਆਂ ਸੀਗੀਆਂ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਮੁਰਗੀਆਂ ਜਿਹੜੀਆਂ ਰੋਟੀਆਂ ਦੀਆਂ ਬੁਰਕੀਆਂ ਨੇ ਉਹ ਇੱਧਰ ਉੱਧਰ ਲੈ ਕੇ ਘੁੰਮ ਰਹੀਆਂ ਨੇ। ਤੇ ਉਹ ਜਿਹੜੀਆਂ ਰੋਟੀਆਂ ਆ ਤੁਸੀਂ ਆਪਣੀਆਂ ਮੁਰਗੀਆਂ ਨੂੰ ਪਾ ਦੇਣੀਆਂ ਆ। ਐਦਾਂ ਜੀ ਤੁਸੀਂ 10-15 ਦਿਨ ਲਗਾਤਾਰ ਕਰਨਾ ਆ। 10-15 ਦਿਨ ਲਗਾਤਾਰ ਜੇਕਰ ਤੁਸੀਂ ਥੋੜ੍ਹੀ ਜਿਹੀ ਤਿੱਖੀ ਮਿਰਚ ਰੱਖ ਕੇ ਰੋਟੀਆਂ ਦੇ ਵਿੱਚ ਪਾ ਕੇ ਆਪਣੀਆਂ ਮੁਰਗੀਆਂ ਨੂੰ ਦਿੰਦੇ ਆ, ਤਾਂ ਮੁਰਗੀਆਂ ਜਿਹੜੀਆਂ ਆ ਉਹ ਆਂਡੇ ਦੇਣ ਲੱਗ ਪੈਣਗੀਆਂ। ਉਹਨਾਂ ਦੀ ਜਿਹੜੀ ਐਗ ਪ੍ਰੋਡਕਸ਼ਨ ਆ ਉਹ ਵਧੀਆ ਹੋ ਜਾਊਗੀ, ਮੁਰਗੀਆਂ ਦਾ ਜਿਹੜਾ ਆਂਡਾ ਆ ਉਹ ਚੱਲ ਪਊਗਾ। ਤੇ ਐਦਾਂ ਵੀ ਤੁਸੀਂ ਕਰ ਸਕਦੇ ਆ ਵੀ ਤੁਸੀਂ ਜੇਕਰ ਚਾਹੋ ਤਾਂ ਤੁਸੀਂ ਇੱਕ ਦਿਨ ਦਾ ਗੈਪ ਪਾ ਕੇ ਵੀ ਕਰ ਸਕਦੇ ਆ। ਤੇ ਇੱਕ ਗੱਲ ਹੋਰ ਆ, ਕਈ ਹੁਣ ਸੋਚਦੇ ਹੋਣੇ ਆ ਵੀ ਅਸੀਂ ਐਦਾਂ ਹੀ ਆਟਾ ਵੀ ਪਾ ਸਕਦੇ ਹਾਂ ਮਿਰਚ ਮਿਕਸ ਕਰਕੇ। ਨਹੀਂ ਜੀ, ਦੇਖੋ ਜੀ, ਸਭ ਤੋਂ ਜ਼ਰੂਰੀ ਗੱਲ, ਕਦੇ ਵੀ ਮੁਰਗੀਆਂ ਨੂੰ ਜਿਹੜਾ ਆਟਾ ਆ ਉਹ ਨਾ ਪਾਓ, ਉਸ ਦੇ ਨਾਲ ਨੁਕਸਾਨ ਹੋ ਸਕਦਾ। ਇੱਕ ਤਾਂ ਇਹਨਾਂ ਦੀ ਐਗ ਪ੍ਰੋਡਕਸ਼ਨ ਆ ਜਿਹੜੀ ਉਹ ਘੱਟ ਜਾਊਗੀ, ਦੂਜੇ ਨੰਬਰ 'ਤੇ ਇਹਨਾਂ ਦੇ ਗਲੇ ਦੇ ਵਿੱਚ ਜਿਹੜਾ ਆਟਾ ਆ ਉਹ ਜੰਮ ਜਾਂਦਾ ਹੁੰਦਾ, ਜਿਸ ਦੇ ਨਾਲ ਤੁਹਾਡੀਆਂ ਜਿਹੜੀਆਂ ਮੁਰਗੀਆਂ ਨੇ ਉਹ ਬਿਮਾਰ ਵੀ ਹੋ ਸਕਦੀਆਂ ਨੇ ਤੇ ਤੁਹਾਡੀਆਂ ਜਿਹੜੀਆਂ ਮੁਰਗੀਆਂ ਨੇ ਉਹ ਮਰ ਵੀ ਸਕਦੀਆਂ ਨੇ। ਸੋ ਇੱਧਰ ਤੁਸੀਂ ਦੇਖ ਸਕਦੇ ਵੀਡੀਓ ਦੇ ਵਿੱਚ ਆਪਾਂ ਉਹੀ ਰੋਟੀਆਂ ਨੇ ਜਿਹੜੀਆਂ ਉਹ ਆਪਣੀਆਂ ਮੁਰਗੀਆਂ ਨੂੰ ਆਪਾਂ ਪਾ ਰਹੇ ਹਾਂ। ਠੀਕ ਆ ਜੀ, ਉਹਨਾਂ ਦੇ ਛੋਟੇ ਛੋਟੇ ਟੁਕੜੇ ਕਰਕੇ ਤੁਸੀਂ ਆਪਣੀਆਂ ਮੁਰਗੀਆਂ ਨੂੰ ਪਾ ਸਕਦੇ ਆ। ਇਹ ਨਹੀਂ ਹੈਗਾ ਵੀ ਰੋਜ਼, ਕਿਉਂਕਿ ਚਲੋ ਰੋਜ਼ ਕਈਆਂ ਦਾ ਨਹੀਂ ਵੀ ਟਾਈਮ ਲੱਗਦਾ ਹੈਗਾ, ਤਾਂ ਤੁਸੀਂ ਇੱਕ ਦਿਨ ਛੱਡ ਕੇ ਮੁਰਗੀਆਂ ਨੂੰ ਰੋਟੀਆਂ ਜਿਹੜੀਆਂ ਤਿੱਖੀ ਮਿਰਚ ਵਾਲੀ ਜਿਹੜੀ ਰੋਟੀ ਆ ਉਹ ਜੇਕਰ ਤੁਸੀਂ ਪਾਉਂਦੇ ਆ, ਇਸ ਦੇ ਨਾਲ ਇੱਕ ਫਾਇਦਾ ਹੋਰ ਵੀ ਆ ਵੀ ਗਰੋਥ ਇਹਨਾਂ ਦੀ ਵਧੀਆ ਬਣੂਗੀ। ਤੇ ਇੱਕ ਹੋਰ ਆਪਾਂ ਤੁਹਾਨੂੰ ਗੱਲ ਦੱਸ ਦਈਏ ਵੀ ਜੇਕਰ ਛੋਟੇ ਚਿਕਸ ਇਹ ਰੋਟੀਆਂ ਖਾਂਦੇ ਨੇ, ਫਿਰ ਵੀ ਕੋਈ ਨੁਕਸਾਨ ਨਹੀਂ ਹੈਗਾ। ਦੇਖੋ, ਮੇਰੇ ਕੋਲੇ ਤਾਂ ਹੁਣ ਮਿਕਸ ਹੀ ਕੰਮ ਚੱਲਦਾ ਪਿਆ। ਮੇਰੇ ਕੋਲ ਜਿਹੜੀਆਂ ਮੇਰੀਆਂ ਪੁਰਾਣੀਆਂ ਮੁਰਗੀਆਂ ਨੇ, ਉਹ ਵੀ ਨੇ, ਜਿਹੜੇ ਮਾਰਚ ਵਿੱਚ ਆਪਾਂ ਚਿਕਸ ਲੈ ਕੇ ਆਏ ਸੀ। ਆ ਸਾਹਮਣੇ ਤੁਸੀਂ ਦੇਖ ਸਕਦੇ ਆ ਵੀ ਜਿਹੜਾ ਬਲੈਕ ਕਲਰ ਦਾ ਮੁਰਗਾ ਆ, ਇਹ ਮਾਰਚ ਵਾਲਾ ਆ, ਇਹ ਵੀ ਨੇ, ਤੇ ਜਿਹੜੇ ਉਸ ਤੋਂ ਬਾਅਦ ਆਪਾਂ ਛੋਟੇ ਮਈ ਦੇ ਵਿੱਚ ਪਾਏ ਸੀ, ਉਹ ਵੀ ਨਾਲ ਹੀ ਨੇ। ਸਾਰੇ ਮਤਲਬ ਕਿ ਮਿਕਸ ਹੀ ਨੇ ਹੁਣ ਮੇਰੇ ਕੋਲੇ, ਠੀਕ ਆ ਜੀ। ਸਾਰਾ ਦਿਨ ਇੱਧਰ ਘੁੰਮਦੇ ਰਹਿੰਦੇ ਨੇ, ਫ੍ਰੀ ਰੇਂਜ ਏਰੀਏ 'ਚ ਵੀ ਘੁੰਮਦੇ ਰਹਿੰਦੇ ਨੇ ਇਕੱਠੇ। ਸੋ ਕੋਈ ਨੁਕਸਾਨ ਨਹੀਂ ਹੈਗਾ ਜੇਕਰ ਤੁਹਾਡੇ ਚਿਕਸ ਵੀ ਨਾਲ ਇਹ ਮਿਰਚ ਵਾਲੀ ਜਿਹੜੀ ਰੋਟੀ ਆ ਉਹ ਖਾਂਦੇ ਨੇ। ਸੋ ਐਦਾਂ ਤੁਸੀਂ ਆਪਣੀਆਂ ਮੁਰਗੀਆਂ ਤੋਂ ਜਿਹੜੇ ਆਂਡੇ ਆ ਉਹ ਦੇਸੀ ਤਰੀਕੇ ਦੇ ਨਾਲ, ਘਰੇਲੂ ਚੀਜ਼ਾਂ ਦੇ ਨਾਲ ਆਂਡੇ ਮੁਰਗੀਆਂ ਤੋਂ ਲੈ ਸਕਦੇ ਆ। ਇਸ ਤੋਂ ਬਿਨਾਂ ਲਸਣ ਆ ਜਿਹੜਾ, ਉਹ ਵੀ ਆਪਣੀਆਂ ਮੁਰਗੀਆਂ ਨੂੰ ਜ਼ਰੂਰ ਪਾਓ। ਜੇ ਹੋ ਸਕੇ ਤਾਂ ਹਫਤੇ ਦੇ ਵਿੱਚ ਦੋ ਵਾਰ ਜਾਂ ਫਿਰ ਹਫਤੇ ਦੇ ਵਿੱਚ ਇੱਕ ਵਾਰ ਲਸਣ ਆ ਜਿਹੜਾ ਮੁਰਗੀਆਂ ਨੂੰ ਜ਼ਰੂਰ ਪਾਓ। ਇਸ ਦੇ ਨਾਲ ਵੀ ਜਿਹੜੀ ਐਗ ਪ੍ਰੋਡਕਸ਼ਨ ਆ ਉਹ ਵਧੀਆ ਹੋ ਜਾਂਦੀ ਆ। ਮੁਰਗੀਆਂ ਜਿਹੜੀਆਂ ਆਂਡੇ ਤੇ ਆਂਡਾ ਮੁਰਗੀਆਂ ਦਾ ਉਹ ਚੱਲ ਪੈਂਦਾ ਆ। ਬਸ ਥੋੜ੍ਹੀ ਜਿਹੀ ਦੇਖੋ ਖੇਚਲ ਕਰਨੀ ਪੈਣੀ ਆ। ਆਪਾਂ ਵੀ ਹੁਣ ਕੀਤੀ ਆ ਗਰਮੀ ਦੇ ਵਿੱਚ ਖੇਚਲ, ਠੀਕ ਆ ਜੀ। ਆਪਾਂ ਗਰਮੀ ਦੇ ਵਿੱਚ ਇੰਨੀ ਖੇਚਲ ਕਰਕੇ ਇਹ ਘੱਟੋ ਘੱਟ 15-20 ਰੋਟੀਆਂ ਆਪਾਂ ਰਾੜੀਆਂ ਨੇ, ਠੀਕ ਆ ਜੀ, ਤੇ ਆਪਾਂ ਮੁਰਗੀਆਂ ਨੂੰ ਪਾਈਆਂ ਨੇ, ਤੇ ਆਪਾਂ ਲਗਾਤਾਰ ਹੁਣ ਇਹ ਕੰਮ ਕਰਨਾ ਆ 15 ਦਿਨ। ਵੈਸੇ ਆਪਣੀਆਂ ਮੁਰਗੀਆਂ ਠੀਕ ਨੇ, ਪਰ ਇਹ ਆਪਣੇ ਕੋਲੇ ਆਟਾ ਨਾ ਥੋੜ੍ਹਾ ਜਿਹਾ ਖਰਾਬ ਪਿਆ ਸੀਗਾ। ਆਪਾਂ ਜਿਹੜੇ ਝੋਨਾ ਲਾਉਣ ਆਉਂਦੇ ਹੁੰਦੇ ਨੇ, ਉਹਨਾਂ ਦੇ ਲਈ ਇਹ ਆਟਾ ਫਿਆਇਆ ਸੀਗਾ। ਦੋ ਤਿੰਨ ਬੋਰੇ ਸੀਗੇ ਤੇ ਦੋ ਬੋਰੇ ਉਹ ਲੈ ਗਏ, ਪਰ ਇੱਕ ਬੋਰਾ ਜਿਹੜਾ ਪਿਆ ਰਿਹਾ ਤੇ ਉਹ ਥੋੜ੍ਹਾ ਜਿਹਾ ਆਟਾ ਖਰਾਬ ਹੋ ਗਿਆ। ਸੋ ਆਪਾਂ ਸੋਚਿਆ ਵੀ ਆਪਣੀਆਂ ਮੁਰਗੀਆਂ ਨੂੰ ਆਪਾਂ ਰੋਟੀਆਂ ਬਣਾ ਕੇ ਆਰਾਮ ਨਾਲ ਪਾਉਂਦੇ ਹਾਂ, ਹਨਾ, ਵੀ ਇਸ ਆਟੇ ਨੂੰ ਆਪਾਂ ਸਿੱਟਣਾ ਕਿਉਂ? ਕਿਉਂਕਿ ਜੇਕਰ ਆਪਾਂ ਪਸ਼ੂਆਂ ਨੂੰ ਇੱਦਾਂ ਆਟਾ ਪਾਉਂਦੇ ਹਾਂ, ਉਹ ਵੀ ਉਹਨਾਂ ਦੇ ਥਣਾਂ ਵਿੱਚ ਆ ਜਾਂਦਾ ਹੁੰਦਾ ਆ। ਆਪਾਂ ਪਸ਼ੂਆਂ ਦਾ ਕੰਮ ਵੀ ਨਾਲ ਨਾਲ ਕਰਦੇ ਹਾਂ ਤੇ ਉਸ ਦੇ ਨਾਲ ਉਹਨਾਂ ਦੇ ਥਣਾਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ। ਸੋ ਆਪਾਂ ਸੋਚਿਆ ਵੀ ਮੁਰਗੀਆਂ ਨੂੰ ਪਾਉਂਦੇ ਹਾਂ ਤਾਂ ਮੁਰਗੀਆਂ ਨੂੰ ਵੀ ਆਪਾਂ ਨੂੰ ਕਿਸੇ ਸਿਆਣੇ ਨੇ ਦੱਸਿਆ ਵੀ ਮੁਰਗੀਆਂ ਨੂੰ ਤੁਸੀਂ ਨਾ ਇੱਦਾਂ ਹੀ ਸਿੱਧਾ ਆਟਾ ਨਾ ਪਾਇਓ, ਇਹਦੇ ਨਾਲ ਇਹਨਾਂ ਦੀ ਐਗ ਪ੍ਰੋਡਕਸ਼ਨ ਵੀ ਘੱਟ ਜਾਊਗੀ ਤੇ ਦੂਜੇ ਨੰਬਰ ਤੇ ਆਪਣੇ ਇਹਨਾਂ ਦੇ ਜਿਹੜੇ ਗਲਾ ਆ ਉਹਦੇ ਵਿੱਚ ਲੱਗ ਜਾਂਦਾ ਹੁੰਦਾ, ਜਿਸ ਦੇ ਨਾਲ ਤੁਹਾਡੀਆਂ ਮੁਰਗੀਆਂ ਬਿਮਾਰ ਵੀ ਹੋ ਸਕਦੀਆਂ ਨੇ ਤੇ ਮਰ ਵੀ ਸਕਦੀਆਂ ਨੇ। ਸੋ ਆਪਾਂ ਸਿੱਧਾ ਸਿੱਧਾ ਆਟਾ ਇਹਨਾਂ ਨੂੰ ਨਹੀਂ ਪਾਇਆ, ਆਪਾਂ ਰੋਟੀਆਂ ਬਣਾਈਆਂ, ਮਿਰਚ ਪਾਈ ਆ ਵੀ ਇਹਨਾਂ ਦੀ ਜਿਹੜੀ ਐਗ ਪ੍ਰੋਡਕਸ਼ਨ ਆ ਉਹ ਵੀ ਬਣੀ ਰਹੇ। ਤੇ ਇਸ ਤੋਂ ਬਿਨਾਂ ਜੇਕਰ ਆਪਾਂ ਮਿਰਚ ਪਾਉਂਦੇ ਆ ਤਾਂ ਕਈ ਬਿਮਾਰੀਆਂ ਤੋਂ ਵੀ ਰਾਹਤ ਮਿਲੂਗੀ ਮੁਰਗੀਆਂ ਨੂੰ, ਠੀਕ ਆ ਜੀ। ਸੋ ਮੁਰਗੀਆਂ ਤੇ ਇਹ ਜਿਹੜਾ ਤਰੀਕਾ ਆ ਜ਼ਰੂਰ ਅਪਣਾਓ ਜੇਕਰ ਤੁਸੀਂ ਮੁਰਗੀਆਂ ਤੋਂ ਆਂਡੇ ਲੈਣੇ ਨੇ। ਬਾਕੀ ਜਿਹਨੇ ਨਹੀਂ ਖੇਚਲ ਕਰਨੀ ਉਹ ਫਿਰ ਪਾ ਸਕਦਾ ਹੈ ਜੀ ਬਜ਼ਾਰੂ ਫੀਡ। ਬਾਕੀ ਜੇਕਰ ਹੁਣ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਜਿਓ। ਅੱਗੇ ਆਪਾਂ ਹੋਰ ਵੀ ਤੁਹਾਡੇ ਲਈ ਬਹੁਤ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। ਧੰਨਵਾਦ।